Hallelujah. Thank you, Jesus. Thank you, Jesus. Thank you, Jesus. Thank you, Jesus. ਧੰਨਵਾਦ ਹੋ ਪਰਮੇਸ਼ਰ, ਧੰਨਵਾਦ ਹੋ ਖੁਦਾਵੰਦ, ਤੇਰੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਸਾਮਰਥੀ ਪਰਮੇਸ਼ਰ। ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus. Thank you, Jesus. Thank you, Jesus. Thank you, Jesus. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਰਬ ਸ਼ਕਤੀਮਾਨ ਪਰਮੇਸ਼ਰ, ਤੇਰੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਐ ਅਬਰਾਹਮ, ਇਸਹਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਐ ਧਰਤੀ ਤੇ ਆਕਾਸ਼ ਨੂੰ ਬਣਾਉਣ ਵਾਲੇ ਪਰਮੇਸ਼ਰ, ਤੇਰਾ ਧੰਨਵਾਦ ਹੋ। ਆਪਣੇ ਸ਼ਬਦਾਂ ਦੇ ਦੁਆਰਾ ਪਰਮੇਸ਼ਰ, ਇਸ ਧਰਤੀ ਨੂੰ ਰਚਣ ਵਾਲੇ ਪਰਮੇਸ਼ਰ, ਖੁਦਾਵੰਦ, ਤੇਰੀ ਸਾਮਰਥ ਕਿੱਡੀ ਮਹਾਨ, ਕਿੱਡੀ ਭਲੀ ਆ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ, ਧੰਨਵਾਦ ਹੋ, ਧੰਨਵਾਦ ਹੋ। Thank you, Jesus. Thank you, Jesus. Thank you, Jesus. ਸਾਮਰਥੀ ਪਰਮੇਸ਼ਰ, ਐ ਜਲਾਲੀ ਪਰਮੇਸ਼ਰ, ਬਾਦਸ਼ਾਹਾਂ ਦੇ ਬਾਦਸ਼ਾਹ, ਅਲਫਾ ਔਰ ਓਮੇਗਾ, ਖੁਦਾਵੰਦ ਖੁਦਾ, ਆਦਿ ਔਰ ਅੰਤ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਐ ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਿਤਾ, ਤੇਰੇ ਇਕਲੌਤੇ ਪੁੱਤਰ ਦੇ ਲਈ ਪਿਤਾ, ਸਾਡੇ ਮੁਕਤੀਦਾਤਾ ਪਿਤਾ ਪ੍ਰਭੂ ਯੀਸ਼ੂ ਮਸੀਹ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਸਾਮਰਥੀ ਪਰਮੇਸ਼ਰ, ਉਹਦੇ ਕੋੜਿਆਂ ਦੇ ਲਈ, ਉਹਦੇ ਕਿੱਲਾਂ ਦੇ ਲਈ, ਉਹਦੇ ਬਦਨ ਦੇ ਲਈ ਪਰਮੇਸ਼ਰ, ਤੇਰੀ ਕਲਵਰੀ ਦੀ ਕਥਾ ਦੇ ਲਈ ਪਰਮੇਸ਼ਰ ਖੁਦਾਵੰਦ ਯਹੋਵਾ, ਤੇਰਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਾਮਰਥੀ ਪਰਮੇਸ਼ਰ ਪਿਤਾ ਪ੍ਰਭੂ ਯੀਸ਼ੂ ਮਸੀਹ, ਤੇਰੀ ਇਸ ਪਿਆਰ ਦੇ ਲਈ, ਤੇਰੀ ਇਸ ਦਇਆ ਦੇ ਲਈ, ਤੇਰੀ ਇਸ ਕਰੁਣਾ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਹੋ ਪਿਤਾ, ਜੋ ਇੱਕ ਵਾਰ ਫਿਰ ਤੋਂ ਤੂੰ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਂਦਾ ਪਰਮੇਸ਼ਰ, ਆਪਣੀ ਪਾਕ ਪਨਾਹ ਵਿੱਚ ਤੂੰ ਸਾਨੂੰ ਲੈ ਕੇ ਆਂਦਾ ਸਾਮਰਥੀ ਪਰਮੇਸ਼ਰ, ਅਸੀਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਲਾਰਡ, ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਸਤੁਤੀ ਔਰ ਤੇਰੀ ਆਰਾਧਨਾ ਕਰਦੇ ਹਾਂ, ਕਿਉਂਕਿ ਤੂੰ ਅੱਤ ਵਡਿਆਈ ਮਹਿਮਾ ਦੇ ਯੋਗ ਪਰਮੇਸ਼ਰ ਹੈ। ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਹੈ, ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਪਰਮੇਸ਼ਰ ਹੈ। ਸੋ ਸਭ ਜਨ ਪਰਮੇਸ਼ਰ ਦੀ ਤਾਰੀਫ ਕਰਦੇ ਆ, ਕਿਉਂਕਿ ਉਹ ਇਕੱਲਾ ਹੀ ਤਾਰੀਫ ਦੇ ਯੋਗ ਪਰਮੇਸ਼ਰ ਆ। ਉਹ ਆਦਿ ਆ, ਉਹ ਅੰਤ ਆ, ਉਹ ਅਲਫਾ ਓਮੇਗਾ। ਸੋ ਕਹਿੰਦੇ ਹਾਂ ਕਿ ਪਰਮੇਸ਼ਰ, ਤੂੰ ਹੀ ਸਾਡਾ ਸੱਚਾ ਤੇ ਜ਼ਿੰਦਾ ਪਰਮੇਸ਼ਰ ਆ, ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਆ। ਖੁਦਾਵੰਦ, ਤੇਰੀ ਪ੍ਰੈਜ਼ੈਂਸ ਦੇ ਵਿੱਚ ਝੁਕ ਜਾਂਦੇ ਆ, ਸਮਰਪਿਤ ਹੋ ਜਾਂਦੇ ਆ, ਸਰੈਂਡਰ ਹੋ ਜਾਂਦੇ ਆ। ਪਵਿੱਤਰ ਆਤਮਾ, ਤੁਹਾਡਾ ਸਵਾਗਤ ਕਰਦੇ ਆ। Good morning, Holy Spirit, ਪਾਕ ਰੂਹ, ਅਸੀਂ ਤੇਰੇ ਤੋਂ ਬਿਨਾਂ ਕੁਝ ਨਹੀਂ ਆ। ਆਓ ਸਾਨੂੰ ਸਿਖਾਓ ਪਿਤਾ ਦੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ, ਮੰਗਣਾ, ਲੈਣਾ, ਸਾਮਰਥ ਦੇ ਨਾਲ ਭਰਨਾ ਪਰਮੇਸ਼ਰ, ਪਿਤਾ ਦੀ ਇੱਛਾ ਦੇ ਅਨੁਸਾਰ ਮੰਗਣਾ ਪਰਮੇਸ਼ਰ, ਸਾਨੂੰ ਸਿਖਾਓ, ਸਾਨੂੰ ਬੜ੍ਹਾਓ ਪਵਿੱਤਰ ਆਤਮਾ। ਸਾਡੇ ਉੱਤੇ ਅਨੁਗ੍ਰਹਿ ਦਿਵੋ ਪਰਮੇਸ਼ਰ, ਸਾਨੂੰ ਗ੍ਰੇਸ ਦਿਵੋ, ਸਾਡੇ ਤੇ ਫਜ਼ਲ ਕਰੋ ਪਵਿੱਤਰ ਆਤਮਾ।
ਅਸੀਂ ਤੇਰੇ ਮਨ ਭਾਉਂਦੇ ਬਣ ਜਾਈਏ ਖੁਦਾਵੰਦ। ਸਾਨੂੰ ਐਸੇ ਬਣਾ ਦੇ ਪਰਮੇਸ਼ਰ ਕਿ ਤੂੰ ਸਾਡੇ ਲਈ ਸਿਫਾਰਿਸ਼ ਕਰ ਸਕੇ ਪਿਤਾ ਅੱਗੇ। ਸਾਡਾ ਨੇਚਰ, ਸਾਡਾ ਕਰੈਕਟਰ ਐਸਾ ਬਣਾ ਦੇ। ਪਵਿੱਤਰ ਆਤਮਾ, ਸਾਨੂੰ ਛੂ ਲੈ ਪਰਮੇਸ਼ਰ, ਸਾਨੂੰ ਆਤਮਾ ਦੇ ਫਲਾਂ ਦੇ ਨਾਲ ਭਰ ਦੇ ਪਰਮੇਸ਼ਰ, ਸਾਨੂੰ ਆਪਣੀ ਦਇਆ ਦੇ ਨਾਲ ਭਰ ਦੇ, ਆਪਣੀ ਕਰੁਣਾ ਦੇ ਨਾਲ ਭਰ ਦੇ, ਆਪਣੀ ਸ਼ਾਂਤੀ, ਆਪਣੇ ਪੀਸ ਦੇ ਨਾਲ ਤੂੰ ਸਾਨੂੰ ਭਰ ਦੇ ਪਰਮੇਸ਼ਰ। ਅਸੀਂ ਤੇਰਾ ਧੰਨਵਾਦ ਕਰਦੇ ਹਾਂ ਸਾਮਰਥੀ ਪਰਮੇਸ਼ਰ, ਜੋ ਪੂਰੀ ਰਾਤ ਤੂੰ ਸਾਨੂੰ ਸੰਭਾਲਿਆ ਲਾਰਡ, ਇੱਕ ਵਾਰ ਫਿਰ ਤੋਂ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਇਆ ਪਿਤਾ। ਐ ਖੁਦਾਵੰਦ ਖੁਦਾ, ਅਸੀਂ ਇੱਕ ਵਾਰ ਫਿਰ ਤੋਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਏ ਹਾਂ ਪਰਮੇਸ਼ਰ। ਅੱਜ ਦਾ ਦਿਨ ਦੇਖ ਪਾਏ ਪਰਮੇਸ਼ਰ, ਆਪਣੇ ਪਰਿਵਾਰਾਂ ਨੂੰ ਸਲਾਮਤ ਪਾਇਆ ਪਰਮੇਸ਼ਰ। ਤੇਰੇ ਇਸ ਪਿਆਰ ਦੇ ਲਈ, ਤੇਰੀ ਇਸ ਦਇਆ ਦੇ ਲਈ, ਤੇਰੀ ਇਸ ਕਰੁਣਾ ਦੇ ਲਈ ਤੇਰਾ ਧੰਨਵਾਦ ਕਰਦੇ ਪਰਮੇਸ਼ਰ। Thank you Jesus, thank you Jesus, thank you Jesus. ਸਭ ਜਨ ਉਹਦੀ ਪ੍ਰੈਜ਼ੈਂਸ ਨੂੰ ਮੰਗਦਿਆਂ ਹੋਇਆਂ, ਪਵਿੱਤਰ ਆਤਮਾ ਦੇ ਮਸਹ ਨੂੰ ਮੰਗਦਿਆਂ ਹੋਇਆਂ ਕਹਿੰਦੇ ਹਾਂ ਕਿ ਪਰਮੇਸ਼ਰ, ਸਾਨੂੰ ਔਰ ਕੁਝ ਨਹੀਂ ਚਾਹੀਦਾ, ਸਾਨੂੰ ਤੇਰੀ ਪ੍ਰੈਜ਼ੈਂਸ ਚਾਹੀਦੀ ਆ। ਸਾਨੂੰ ਆਪਣੀ ਆਤਮਾ ਨਾਲ ਭਰ ਪਰਮੇਸ਼ਰ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਤੇਰਾ ਰਾਜ ਗੱਲਾਂ 'ਚ ਨਹੀਂ ਬਲਕਿ ਸਾਮਰਥ ਦੇ ਵਿੱਚ ਆ ਲਾਰਡ। ਅੱਜ ਤੇਰੀ ਉਹੀ ਸਾਮਰਥ ਸਾਨੂੰ ਟੱਚ ਕਰੇ ਪਰਮੇਸ਼ਰ, ਉਹੀ ਤੇਰੀ ਸਾਮਰਥ ਸਾਡੇ ਹਾਲਾਤਾਂ ਨੂੰ ਚੇਂਜ ਕਰੇ। ਡਿਕਲੇਅਰ ਕਰਦੇ ਹਾਂ, ਮੇਰੇ ਹਸਬੰਡ ਨੂੰ, ਮੇਰੀ ਵਾਈਫ ਨੂੰ ਚੇਂਜ ਕਰੇ, ਮੇਰੇ ਬੱਚਿਆਂ ਨੂੰ ਚੇਂਜ ਕਰੇ ਪਰਮੇਸ਼ਰ। ਅੱਜ ਤੇਰੀ ਉਹੀ ਸਾਮਰਥ ਪਰਮੇਸ਼ਰ ਮੇਰੇ ਫਾਈਨੈਂਸ ਨੂੰ ਚੇਂਜ ਕਰੇ, ਮੇਰੇ ਫਾਈਨੈਂਸ ਦੇ ਹਾਲਾਤਾਂ ਨੂੰ, ਮੇਰੇ ਜੌਬ ਦੇ ਹਾਲਾਤਾਂ ਨੂੰ, ਮੇਰੀ ਲਾਈਫ ਦੇ ਹਾਲਾਤਾਂ ਨੂੰ ਚੇਂਜ ਕਰੇ ਪਰਮੇਸ਼ਰ। ਅੱਜ ਤੇਰੀ ਸਾਮਰਥ ਦੇ ਨਾਲ ਸਾਨੂੰ ਭਰ ਦੇ ਪਰਮੇਸ਼ਰ, ਸਾਨੂੰ ਐਸਾ ਗ੍ਰੇਸ ਦੇ, ਸਾਨੂੰ ਐਸਾ ਅਨੁਗ੍ਰਹਿ ਦੇ ਪਰਮੇਸ਼ਰ, ਸਾਡੇ ਤੇ ਐਸੀ ਦਇਆ ਔਰ ਐਸੀ ਕਿਰਪਾ ਕਰ ਦੇ ਪਰਮੇਸ਼ਰ, ਐਸਾ ਫਜ਼ਲ ਸਾਡੇ ਜੀਵਨਾਂ ਦੇ ਉੱਤੇ ਦਿਖਾ ਸਾਮਰਥੀ ਪਰਮੇਸ਼ਰ। ਅਸੀਂ ਤੇਰੇ ਨਾਮ ਦੇ ਵਿੱਚ ਵਾਧੇ ਤੇ ਵਾਧੇ ਚਲੇ ਜਾਈਏ, ਤੇਰੇ ਨਾਮ ਦੀ ਸਤੁਤੀ ਕਰਦੇ ਜਾਈਏ ਪਰਮੇਸ਼ਰ। ਜੈ ਜੈਕਾਰਿਆਂ ਦੇ ਨਾਲ, ਧੰਨਵਾਦ ਦੀਆਂ ਭੇਟਾਂ ਦੇ ਨਾਲ ਤੇਰੇ ਘਰ ਦੇ ਵਿੱਚ, ਤੇਰੀ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ ਅਸੀਂ ਖੁਦਾਵੰਦ ਤੇਰੇ ਹਜ਼ੂਰ ਪਹੁੰਚੀਏ। ਖੁਦਾਵੰਦ ਲਾਰਡ, ਅਸੀਂ ਵਿਸ਼ਵਾਸ ਕਰਦੇ ਹਾਂ ਤੂੰ ਸਾਮਰਥੀ ਪਰਮੇਸ਼ਰ ਆ, ਤੂੰ ਸਭ ਕੁਝ ਬਦਲਣ ਵਾਲਾ ਪਰਮੇਸ਼ਰ ਆ, ਤੂੰ ਦਿਲ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਆ, ਪਾਪੀਆਂ ਨੂੰ ਧਰਮੀ ਬਣਾਉਣ ਵਾਲਾ ਪਰਮੇਸ਼ਰ, ਤੂੰ ਸਾਨੂੰ ਸਥਿਰ ਤੇ ਸਿੱਧ ਕਰਨ ਵਾਲਾ, ਤੂੰ ਡਿੱਗਿਆ ਹੋਇਆਂ ਨੂੰ ਚੁੱਕਣ ਵਾਲਾ, ਲੜਖੜਾਉਣ ਵਾਲੇ ਨੂੰ ਸੰਭਾਲਣ ਵਾਲਾ ਪਰਮੇਸ਼ਰ ਆ ਖੁਦਾਵੰਦ, ਟੁੱਟੇ ਦਿਲ ਵਾਲਿਆਂ ਦੇ ਪੱਟੀ ਬੰਨਣ ਵਾਲਾ ਪਰਮੇਸ਼ਰ। ਮੇਰੀ ਪ੍ਰਾਰਥਨਾ ਖੁਦਾਵੰਦ, ਅੱਜ ਜਿੰਨੇ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ, ਤੇਰਾ ਆਤਮਾ ਇਹਨਾਂ ਨੂੰ ਸੰਭਾਲੇ। ਅੱਜ ਟੁੱਟੇ ਦਿਲ ਵਾਲਿਆਂ ਦੇ ਪੱਟੀ ਬੰਨੇ, ਤੇਰਾ ਆਤਮਾ, ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ। ਅੱਜ ਲੜਖੜਾਉਂਦੇ ਆ ਜੋ ਪਰਮੇਸ਼ਰ, ਅੱਜ ਤੇਰੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਦਲੇਰ ਹੋ ਜਾਣ, ਉਹ ਸਥਿਰ ਹੋ ਜਾਣ, ਉਹਨਾਂ ਦੇ ਕਦਮਾਂ ਨੂੰ ਪਰਮੇਸ਼ਰ ਹਿਰਨੀ ਦੇ ਕਦਮਾਂ ਜਿਹਾ ਬਣਾ ਦੇ ਪਰਮੇਸ਼ਰ। ਜੋ ਖੁਦਾਵੰਦ ਪਾਪ ਵਿੱਚ, ਗੁਨਾਹ ਵਿੱਚ, ਅੱਜ ਤੇਰਾ ਲਹੂ ਉਹਨਾਂ ਦੇ ਲਈ ਬੋਲੇ, ਜੋ ਹਾਬਲ ਦੇ ਲਹੂ ਤੋਂ ਉੱਤਮ ਗੱਲਾਂ ਨੂੰ ਬੋਲਦਾ ਪਿਤਾ। ਉਹਨਾਂ ਦੇ ਪਾਪਾਂ ਤੋਂ ਛੁਟਕਾਰਾ ਦੇਵੇ, ਉਹਨਾਂ ਦੀਆਂ ਚੁਗਲੀਆਂ ਟਕੋਰੀਆਂ ਤੋਂ ਪਰਮੇਸ਼ਰ ਛੁਟਕਾਰਾ ਦੇਵੇ। ਤੇਰਾ ਆਤਮਾ ਪਰਮੇਸ਼ਰ ਵਿਭਚਾਰ ਤੋਂ ਛੁਟਕਾਰਾ ਦੇਵੇ, ਬੁਰੀਆਂ ਸੋਚਾਂ, ਬੁਰੇ ਖਿਆਲਾਂ ਤੋਂ, ਗਲਤ ਰਿਲੇਸ਼ਨਸ਼ਿਪ ਤੋਂ ਅੱਜ ਤੇਰਾ ਆਤਮਾ ਇੱਕ ਇੱਕ ਜਨ ਨੂੰ ਛੁਟਕਾਰਾ ਦੇਵੇ। ਖੁਦਾਵੰਦ, ਤੇਰੀ ਦਇਆ ਇੱਕ ਇੱਕ ਜਨ ਦੇ ਉੱਤੇ ਆਵੇ ਯਹੋਵਾ ਪਰਮੇਸ਼ਰ। ਔਰ ਖੁਦਾਵੰਦ, ਮੇਰੀ ਪ੍ਰਾਰਥਨਾ ਪਰਮੇਸ਼ਰ, ਜਿੰਨੇ ਜਨ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਪਿਤਾ। ਅੱਜ ਦਾ ਵਰਡ ਇਹਨਾਂ ਨੂੰ ਸੇਵ ਨਾ ਛੱਡੇ ਲਾਰਡ, ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਖੁਦਾਵੰਦ। ਜੋ ਅੰਧਕਾਰ ਵਿੱਚ ਤੇਰਾ ਆਤਮਾ, ਤੇਰਾ ਵਚਨ ਅੱਜ ਇਹਨਾਂ ਨੂੰ ਰੋਸ਼ਨ ਕਰੇ ਪਿਤਾ, ਇਹਨਾਂ ਦੀਆਂ ਰਾਹਾਂ ਨੂੰ ਰੋਸ਼ਨ ਕਰ ਦਵੇ ਪਿਤਾ। ਪਰਮੇਸ਼ਰ, ਇਹਨਾਂ ਦੇ ਟੇਢੇ ਮਾਰਗਾਂ ਨੂੰ ਸਿੱਧਾ ਕਰੇ ਪਰਮੇਸ਼ਰ, ਇਹਨਾਂ ਨੂੰ ਸ਼ਕਤੀ ਦੇਵੇ, ਤੇਰੇ ਵਿੱਚ ਚੱਲਣ ਦੀ ਸਾਮਰਥ ਦੇਵੇ, ਬੁੱਧੀ ਦੇਵੇ, ਗਿਆਨ ਦੇਵੇ ਪਰਮੇਸ਼ਰ। ਅੱਜ ਦਾ ਤੇਰਾ ਵਚਨ ਇਹਨਾਂ ਦੇ ਜੀਵਨਾਂ ਦੇ ਨਾਲ ਗੱਲ ਕਰੇ ਪਰਮੇਸ਼ਰ, ਇਹਨਾਂ ਦੇ ਹਿਰਦਿਆਂ ਨਾਲ ਬੋਲੇ ਪਰਮੇਸ਼ਰ। ਖੁਦਾਵੰਦ, ਅੱਜ ਤੇਰਾ ਵਚਨ ਪਰਮੇਸ਼ਰ ਇਹਨਾਂ ਦੀਆਂ ਪ੍ਰਾਰਥਨਾਵਾਂ ਦੇ ਉੱਤਰ ਦੇਵੇ ਖੁਦਾਵੰਦ, ਔਰ ਅੱਜ ਦਾ ਵਚਨ ਇਹਨਾਂ ਦੀਆਂ ਜ਼ਿੰਦਗੀਆਂ 'ਚ 100 ਗੁਣਾ ਫਲ ਲੈ ਕੇ ਆਵੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ, ਆਮੀਨ। ਹੇ ਯਹੋਵਾ, ਤੂੰ ਦੂਰ ਕਿਉਂ ਖੜਾ ਰਹਿੰਦਾ ਹੈ? ਬਿਪਤਾ ਦੇ ਵੇਲੇ ਤੂੰ ਆਪਣੇ ਆਪ ਨੂੰ ਕਿਉਂ ਲੁਕਾਉਂਦਾ ਹੈ? ਦੁਸ਼ਟ ਆਪਣੇ ਹੰਕਾਰ ਵਿੱਚ ਮਸਕੀਨਾਂ ਦਾ ਪਿੱਛਾ ਤੁੰਦੀ ਨਾਲ ਕਰਦਾ ਹੈ। ਜਿਹੜੀਆਂ ਜੁਗਤਾਂ ਉਹਨਾਂ ਨੇ ਸੋਚੀਆਂ, ਉਹਨਾਂ ਵਿੱਚ ਉਹ ਆਪ ਫਸ ਜਾਣ। ਕਿਉਂ ਜੋ ਦੁਸ਼ਟ ਆਪਣੇ ਮਨ ਦੀਆਂ ਕਾਮਨਾ ਉੱਤੇ ਫੂੰ ਫੂੰ ਕਰਦਾ ਹੈ ਅਤੇ ਲੋਭੀ ਯਹੋਵਾ ਨੂੰ ਫਟਕਾਰਦਾ ਤੇ ਤੁੱਛ ਜਾਣਦਾ ਹੈ। ਦੁਸ਼ਟ ਆਪਣੇ ਮੁਖ ਦੇ ਹੰਕਾਰ ਦੇ ਕਾਰਨ ਉਹਨੂੰ ਨਹੀਂ ਭਾਲੇਗਾ। ਉਸ ਦਾ ਸਾਰਾ ਵਿਚਾਰ ਇਹ ਹੈ ਭਈ ਪਰਮੇਸ਼ਰ ਹੈ ਹੀ ਨਹੀਂ। ਚਾਲ ਹਰ ਵੇਲੇ ਸਥਿਰ ਹੁੰਦੀ ਹੈ, ਤੇਰੇ ਨਿਆਂ ਉਹਦੀ ਸਮਝ ਤੋਂ ਉੱਚੇ ਹਨ। ਉਹ ਆਪਣੇ ਸਾਰੇ ਵਿਰੋਧੀਆਂ ਉੱਤੇ ਫੁੰਕਾਰੇ ਮਾਰਦਾ ਹੈ। ਉਹ ਆਪਣੇ ਮਨ ਵਿੱਚ ਆਖਦਾ ਹੈ ਭਈ ਮੈਂ ਕਦੇ ਨਾ ਡੋਲਾਂਗਾ, ਪੀੜ੍ਹੀਓਂ ਪੀੜ੍ਹੀ ਮੈਂ ਦੁੱਖ ਵਿੱਚ ਨਹੀਂ ਹੋਵਾਂਗਾ। ਉਹਦਾ ਮੂੰਹ ਫਟਕਾਰ, ਛਲ ਔਰ ਅਨੇਰ ਨਾਲ ਭਰਿਆ ਹੋਇਆ ਹੈ। ਉਹਦੀ ਜੀਭ ਦੇ ਹੇਠ ਸ਼ਰਾਰਤ ਔਰ ਬਦੀ ਹੈ। ਪਿੰਡਾਂ ਦੇ ਓਹਲਿਆਂ ਵਿੱਚ ਬਹਿੰਦਾ ਹੈ, ਉਹ ਗੁਪਤ ਥਾਵਾਂ ਵਿੱਚ ਨਿਰਦੋਸ਼ਾਂ ਦਾ ਘਾਤ ਕਰਦਾ ਹੈ। ਉਹਦੀਆਂ ਅੱਖੀਆਂ ਅਨਾਥਾਂ ਦੀ ਤੱਕ ਵਿੱਚ ਲੱਗੀਆਂ ਹੋਈਆਂ ਹਨ। ਜਿਵੇਂ ਬੱਬਰ ਸ਼ੇਰ ਆਪਣੇ ਕੁਰਨੇ ਵਿੱਚ, ਤਿਵੇਂ ਹੀ ਉਹ ਆਪਣੇ ਗੁਪਤ ਥਾਂ ਵਿੱਚ ਸ਼ਹਿ ਕੇ ਬੈਠਾ ਰਹਿੰਦਾ ਹੈ। ਉਹ ਮਸਕੀਨ ਨੂੰ ਫੜਨ ਲਈ ਸ਼ਹਿ ਵਿੱਚ ਬੈਠਾ ਹੈ। ਉਹ ਮਸਕੀਨ ਨੂੰ ਆਪਣੇ ਜਾਲ ਵਿੱਚ ਧੂ ਫੜ ਲੈਂਦਾ ਹੈ। ਉਹ ਦਾਬਾ ਮਾਰ ਕੇ ਝੁਕ ਜਾਂਦਾ ਹੈ। ਅਨਾਥ ਉਹਦੀਆਂ ਬਲ ਵਾਲੇ ਹੱਥੀਂ ਡਿੱਗ ਪੈਂਦੇ ਹਨ। ਉਸ ਆਪਣੇ ਮਨ ਵਿੱਚ ਆਖਿਆ ਹੈ ਭਈ ਪਰਮੇਸ਼ਰ ਭੁੱਲ ਗਿਆ ਹੈ, ਉਸ ਆਪਣਾ ਮੂੰਹ ਛਿਪਾਇਆ ਹੈ, ਉਹ ਕਦੀ ਵੀ ਨਾ ਵੇਖੇਗਾ। ਉੱਠ ਹੇ ਯਹੋਵਾ, ਹੇ ਪਰਮੇਸ਼ਰ, ਆਪਣਾ ਹੱਥ ਚੁੱਕ, ਮਸਕੀਨਾਂ ਨੂੰ ਨਾ ਵਿਸਾਰ। ਦੁਸ਼ਟ ਨੇ ਕਿਉਂ ਪਰਮੇਸ਼ਰ ਨੂੰ ਤੁੱਛ ਜਾਤਾ ਹੈ ਅਤੇ ਆਪਣੇ ਮਨ ਵਿੱਚ ਆਖਿਆ ਹੈ ਕਿ ਤੂੰ ਪੁੱਛ-ਗਿੱਛ ਨਹੀਂ ਕਰੇਗਾ? ਤੈਂ ਤਾਂ ਵੇਖਿਆ ਹੈ, ਕਿਉਂ ਜੋ ਤੂੰ ਸ਼ਰਾਰਤ ਔਰ ਢਾਹ ਉੱਤੇ ਨਿਗਾਹ ਰੱਖਦਾ ਹੈ, ਭਈ ਆਪਣੇ ਹੀ ਹੱਥ ਵਿੱਚ ਲੈ ਲਵੇਂ। ਅਨਾਥ ਆਪਣੇ ਆਪ ਨੂੰ ਤੇਰੇ ਉੱਤੇ ਛੱਡਦਾ ਹੈ, ਯਤੀਮ ਦਾ ਸਹਾਇਕ ਤੂੰ ਹੀ ਰਿਹਾ ਹੈ। ਦੁਸ਼ਟ ਦੀ ਬਾਂਹ ਭੰਨ ਸੁੱਟ, ਦੁਸ਼ਟ ਦੀ ਬਦੀ ਨੂੰ ਭਾਲ ਜਦ ਤੱਕ ਕੁਝ ਹੋਰ ਨਾ ਲੱਭੇ। ਯਹੋਵਾ ਯੁੱਗੋ ਯੁੱਗ ਪਾਤਸ਼ਾਹ ਹੈ, ਪਰਾਈਆਂ ਕੌਮਾਂ ਉਹਦੇ ਦੇਸ ਵਿੱਚੋਂ ਨਸ਼ਟ ਹੋ ਗਈਆਂ। ਹੇ ਯਹੋਵਾ, ਤੂੰ ਮਸਕੀਨਾਂ ਦੀ ਇੱਛਾ ਸੁਣੀ ਹੈ, ਤੂੰ ਉਹਨਾਂ ਦੀਆਂ ਮਨਾਂ ਨੂੰ ਦ੍ਰਿੜ ਕਰੇਂਗਾ। ਤੂੰ ਆਪਣਾ ਕੰਨ ਲਾਏਂਗਾ ਤਾਂ ਜੋ ਤੂੰ ਯਤੀਮ ਔਰ ਸਤਾਏ ਹੋਏ ਦਾ ਨਿਆਂ ਕਰੇ। ਇਨਸਾਨ ਜਿਹੜਾ ਮਿੱਟੀ ਦਾ ਹੈ, ਫਿਰ ਕਦੀ ਹਨੇਰ ਨਾ ਕਰੇ। ਸਭ ਬੋਲੋ ਆਮੀਨ, ਆਮੀਨ। Thank you Jesus. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ। Thank you Jesus, thank you Jesus, thank you Jesus. ਪਿਤਾ, ਤੇਰੇ ਜੀਵਿਤ ਵਚਨ ਦੇ ਲਈ ਸਭ ਜਣ ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਦਾ ਧੰਨਵਾਦ ਕਰੋ। ਅੱਜ ਦੀ ਰੋਜ਼ ਦੀ ਰੋਟੀ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰੋ। ਅੱਜ ਦੇ ਜੀਵਿਤ ਵਚਨ ਦੇ ਲਈ, ਪਰਮੇਸ਼ਰ ਦੇ ਮੂੰਹ ਦੀਆਂ ਗੱਲਾਂ ਨੂੰ ਜੋ ਅਸੀਂ ਅੱਜ ਸੁਣ ਪਾਏ ਹਾਂ, ਕਹੋ ਕਿ ਪਰਮੇਸ਼ਰ ਖੁਦਾਵੰਦ, ਤੇਰਾ ਧੰਨਵਾਦ ਹੋ ਤੇਰੇ ਜੀਵਿਤ ਵਚਨ ਦੇ ਲਈ। ਪਰਮੇਸ਼ਰ, ਅੱਜ ਤੇਰਾ ਇਹ ਵਚਨ ਮੇਰੀਆਂ ਆਤਮਿਕ ਅੱਖਾਂ ਨੂੰ ਖੋਲੇ ਪਰਮੇਸ਼ਰ, ਮੇਰੇ ਆਤਮਿਕ ਕੰਨਾਂ ਨੂੰ ਖੋਲੇ ਪਰਮੇਸ਼ਰ। ਅੱਜ ਦਾ ਤੇਰਾ ਵਚਨ ਜੋ ਮੇਰੇ ਨਾਲ ਗੱਲ ਕਰ ਚੁੱਕਿਆ ਪਰਮੇਸ਼ਰ, ਉਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ। ਸਾਮਰਥੀ ਪਰਮੇਸ਼ਰ, ਮੈਂ ਤੇਰੀ ਤਾਰੀਫ ਕਰਦਾ ਪਰਮੇਸ਼ਰ। Thank you Jesus, thank you Jesus, thank you Jesus, thank you Jesus. ਖੁਦਾਵੰਦ, ਮੇਰੇ ਉੱਤੇ ਦਇਆ ਕਰ ਪਰਮੇਸ਼ਰ। ਸਭ ਜਨ ਕਹਿੰਦਿਆਂ ਹਾਂ, ਪਰਮੇਸ਼ਰ, ਮੇਰੇ ਘਰਾਣੇ ਦੇ ਉੱਤੇ ਦਇਆ ਕਰ ਪਰਮੇਸ਼ਰ, ਮੇਰੀਆਂ ਆਤਮਿਕ ਅੱਖਾਂ ਨੂੰ ਖੋਲ ਦੇ ਪਵਿੱਤਰ ਆਤਮਾ। ਅੱਜ ਮੇਰੀ ਅਗਵਾਈ ਕਰ ਸਰਬ ਸ਼ਕਤੀਮਾਨ ਪਰਮੇਸ਼ਰ, ਮੇਰੇ ਅੱਗੇ ਹੋ ਕੇ ਚੱਲ ਪਰਮੇਸ਼ਰ। ਐ ਖੁਦਾਵੰਦ ਖੁਦਾ, ਸੱਚਮੁੱਚ ਪਰਮੇਸ਼ਰ, ਤੂੰ ਮੈਨੂੰ ਕਦੀ ਨਾ ਤਿਆਗੇਗਾ, ਤੂੰ ਮੈਨੂੰ ਕਦੀ ਨਾ ਛੱਡੇਗਾ। ਸਾਮਰਥੀ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਖੁਦਾਇਆ ਪਰਮੇਸ਼ਰ, ਅੱਜ ਤੇਰੀ ਦਇਆ ਸਾਨੂੰ ਘੇਰ ਲਵੇ। ਸਾਮਰਥੀ ਪਰਮੇਸ਼ਰ ਖੁਦਾਵੰਦ, ਅੱਜ ਤੇਰੀ ਦਇਆ ਸਾਡੇ ਉੱਤੇ ਆਵੇ, ਸਾਡੇ ਘਰਾਣੇ ਦੇ ਉੱਤੇ ਆਵੇ। ਸਰਬ ਸ਼ਕਤੀਮਾਨ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ। ਜੀਵਿਤ ਪਰਮੇਸ਼ਰ, ਮੈਂ ਤੇਰੀ ਤਾਰੀਫ ਕਰਦਾ। ਮੇਰੇ ਸਰਬ ਸ਼ਕਤੀਮਾਨ ਪਰਮੇਸ਼ਰ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਿਤਾ। ਮੇਰਾ ਫੇਥ ਆ ਪਿਤਾ ਔਰ ਮੇਰੀ ਪ੍ਰਾਰਥਨਾ, ਜਿੰਨੇ ਜਣ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜੇ ਆ, ਜਿੰਨਿਆਂ ਨੇ ਅੱਜ ਇਸ ਵਰਡ ਨੂੰ ਪੜ੍ਹਿਆ ਵਾ, ਸੁਣਿਆ ਵਾ ਪਰਮੇਸ਼ਰ, ਇਸ ਤੇ ਮਨਨ ਕਰਨਗੇ ਪਰਮੇਸ਼ਰ, ਅੱਜ ਦਾ ਵਚਨ ਇਹਨਾਂ ਦੇ ਲਈ ਰਸਤਿਆਂ ਨੂੰ ਖੋਲੇ ਪਰਮੇਸ਼ਰ, ਇਹਨਾਂ ਦੀ ਬੁੱਧੀ ਨੂੰ ਚੇਂਜ ਕਰੇ ਪਰਮੇਸ਼ਰ ਖੁਦਾਵੰਦ, ਇਹਨਾਂ ਦੀਆਂ ਆਤਮਿਕ ਅੱਖਾਂ ਨੂੰ ਖੋਲੇ। ਤੇਰਾ ਵਚਨ ਪਰਮੇਸ਼ਰ ਇਹਨਾਂ ਦੇ ਰਾਹਾਂ ਦੇ ਲਈ ਰੋਸ਼ਨੀ ਬਣ ਜਾਵੇ ਖੁਦਾਵੰਦ ਖੁਦਾ। ਹੇ ਯਹੋਵਾ ਖੁਦਾਵੰਦ ਸਾਮਰਥੀ ਪਰਮੇਸ਼ਰ, ਤੇਰੀ ਦਲੇਰੀ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ, ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰ ਲਵੇ ਖੁਦਾਵੰਦ ਖੁਦਾ। ਇਹਨਾਂ ਦੇ ਵੈਰੀ ਅੱਜ ਨਾਸ਼ ਕਰੇ ਤੇਰਾ ਵਚਨ ਖੁਦਾਵੰਦ ਖੁਦਾ। ਏ ਯਹੋਵਾ, ਇਹਨਾਂ ਤੇ ਕੋਈ ਵੀ ਖੁਦਾਵੰਦ ਖੁਦਾ ਜੈ ਨਾ ਪਾ ਸਕੇ ਖੁਦਾਵੰਦ। ਇਹ ਤੇਰੇ ਲੋਕ ਆ ਪਿਤਾ, ਇਹ ਜੈਵੰਤ ਹੋਣ ਪਰਮੇਸ਼ਰ, ਇਹੀ ਫਲਵੰਤ ਹੋਣ ਪਰਮੇਸ਼ਰ। ਇਹ ਉਹ ਬਿਰਛ ਦੀ ਤਰ੍ਹਾਂ ਹੋਣ ਜੋ ਪਾਣੀਆਂ ਦੀਆਂ ਨਦੀਆਂ ਉੱਤੇ ਲਾਇਆ ਹੋਇਆ, ਜੋ ਰੁੱਤ ਸਿਰ ਆਪਣਾ ਫਲ ਦਿੰਦਾ, ਜਿਹਦੇ ਪੱਤੇ ਕਦੀ ਨਹੀਂ ਕੁਮਲਾਉਂਦੇ। ਸੋ ਪਰਮੇਸ਼ਰ ਖੁਦਾਵੰਦ, ਮੇਰੀ ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਮ 'ਚ, ਪਵਿੱਤਰ ਆਤਮਾ, ਅੱਜ ਤੋਂ ਬਾਅਦ ਇਹ ਫਲਦਾਰ ਹੋਣ ਪਿਤਾ। ਸੋ ਕਹੋ ਕਿ ਹੇ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾ ਮੇਰੇ ਫਲ ਨੂੰ ਖੁਦਾਵੰਦ ਖਾਂਦੀਆਂ ਔਰ ਮੈਨੂੰ ਫਲ ਰਹਿਤ ਰੱਖਦੀਆਂ ਵਾ ਪਰਮੇਸ਼ਰ, ਉਹ ਚਾਹੇ ਮੇਰਾ ਫਲ ਮੇਰੇ ਫਾਈਨੈਂਸ ਦਾ ਵਾ, ਮੇਰੇ ਗਰਵ ਦਾ ਵਾ, ਮੇਰੀ ਖੁਸ਼ੀ ਦਾ, ਮੇਰੇ ਆਨੰਦ ਦਾ, ਮੇਰੀ ਸ਼ਾਂਤੀ ਦਾ, ਮੇਰੇ ਪੀਸ ਦਾ, ਮੇਰੀਆਂ ਪ੍ਰਾਰਥਨਾਵਾਂ ਦਾ, ਮੇਰੇ ਖੁਦਾਵੰਦ ਤੇਰੀ ਹਜ਼ੂਰੀ ਚ ਆ ਕੇ ਤੇਰੇ ਵਚਨ ਨੂੰ ਪੜ੍ਹਨ ਦਾ, ਮੇਰੇ ਸਮੇਂ ਦਾ, ਹਰ ਇੱਕ ਉਹ ਆਤਮਾ ਜੋ ਮੈਨੂੰ ਫਲ ਰਹਿਤ ਰੱਖ ਰਹੀਆਂ ਪਰਮੇਸ਼ਰ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਖੁਦਾਵੰਦ ਮੈਂ ਤੇਰੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ। ਸਭ ਦੁਸ਼ਟ ਆਤਮਾ ਦੇ ਉੱਤੇ ਪਰਮੇਸ਼ਰ, ਜੋ ਮੈਨੂੰ ਫਲ ਰਹਿਤ ਰੱਖਣਾ ਚਾਹੁੰਦੀਆਂ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਉਹ ਕਿ ਪਰਮੇਸ਼ਰ ਹਰ ਇੱਕ ਉਹ ਆਤਮਾ ਜੋ ਮੈਨੂੰ ਫਲ ਰਹਿਤ ਰੱਖਦਾ, ਮੇਰੇ ਬੱਚਿਆਂ ਨੂੰ, ਮੇਰੇ ਹਸਬੈਂਡ ਨੂੰ, ਮੇਰੀ ਵਾਈਫ ਨੂੰ, ਮੇਰੇ ਪਰਿਵਾਰ ਨੂੰ, ਹਰ ਇੱਕ ਉਹ ਦੁਸ਼ਟ ਆਤਮਾ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ। ਜਿੰਨੀਆਂ ਦੁਸ਼ਟ ਆਤਮਾ, ਸ਼ੈਤਾਨੀ ਹੱਥ ਜਾਂ ਸ਼ੈਤਾਨੀ ਅੱਖਾਂ, ਜਿਨ੍ਹਾਂ ਨੇ ਵੀ ਜਾਦੂ ਟੋਣਿਆਂ ਨੇ ਪਰਮੇਸ਼ਰ ਸਾਡੀਆਂ ਜ਼ਿੰਦਗੀਆਂ 'ਚ ਕਾਰਿਆ ਕਰ ਰਹੇ, ਜੋ ਸਾਨੂੰ ਫਲ ਰਹਿਤ ਰੱਖ ਰਹੀਆਂ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ, ਸਭ ਡੈਵਲਿਸ਼ ਪਰਸਨ ਦੇ ਉੱਤੇ, ਡੈਵਲਿਸ਼ ਹੱਥਾਂ ਦੇ ਉੱਤੇ, ਡੈਵਲਿਸ਼ ਖਾਣੇ ਦੇ ਉੱਤੇ, ਜਾਦੂ ਟੋਣੇ ਦੇ ਉੱਤੇ ਪਵਿੱਤਰ ਆਤਮਾ ਅੱਜ ਤੇਰਾ ਮਸਹ ਉਤਰੇ ਔਰ ਤੇਰੇ ਮਸਹ ਦੇ ਦੁਆਰਾ ਸਾਰੇ ਜੂਲੇ ਤੋੜ ਦੇ ਖੁਦਾਵੰਦ। ਅੱਜ ਤੇਰੀ ਫਾਇਰ ਦੇ ਦੁਆਰਾ ਸਾਰੇ ਬੰਧਨ ਤੋੜ ਦੇ, ਹਰ ਇੱਕ ਦੁਸ਼ਟ ਦੀ ਚਾਲ ਨੂੰ ਨਾਸ਼ ਕਰ ਦੇ ਪਰਮੇਸ਼ਰ, ਔਰ ਤੇਰਾ ਅਨੁਗ੍ਰਹਿ ਤੇ ਖੁਦਾਵੰਦ ਖੁਦਾ ਤੇਰੇ ਲੋਕਾਂ ਦੇ ਉੱਤੇ ਆਵੇ ਪਰਮੇਸ਼ਰ। ਤੇਰੇ ਪਵਿੱਤਰ ਆਤਮਾ ਦੀ ਅੱਗ ਨੂੰ ਮੈਂ ਰਿਲੀਜ਼ ਕਰਦੀ ਹਾਂ ਖੁਦਾਵੰਦ। ਪਾਕ ਰੂਹ ਇੱਕ ਇੱਕ ਜਨ ਨੂੰ ਛੂ ਲੈ। ਹਰ ਫਲ ਰਹਿਤ ਰੱਖਣ ਵਾਲੀ ਦੁਸ਼ਟ ਆਤਮਾ ਦੇ ਉੱਤੇ ਤੇਰੀ ਅੱਗ ਉਤਰੇ, ਤੇਰੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਐ devil, I command you in the name of Jesus, ਇਹਨਾਂ ਦੇ ਘਰਾਂ ਪਰਿਵਾਰਾਂ ਚੋਂ ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ in the name of Jesus. ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਰੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਸੋ ਕਹੋ ਕਿ ਹੇ ਪਰਮੇਸ਼ਰ, ਮੇਰੀ ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਜਿੰਨੀਆਂ ਦੁਸ਼ਟ ਆਤਮਾਵਾਂ ਪਰਮੇਸ਼ਰ ਖੁਦਾਵੰਦ ਮੇਰੀਆਂ ਪ੍ਰਾਰਥਨਾਵਾਂ ਦੇ ਉੱਤਰ ਆਉਣ ਤੋਂ ਰੋਕਦੀਆਂ, ਖੁਦਾਵੰਦ ਖੁਦਾ, ਜਿੰਨੇ ਗੁਨਾਹ, ਪਾਪ, ਬਦੀਆਂ ਮੇਰੇ ਅੰਦਰ ਮੇਰੀਆਂ ਕਮੀਆਂ ਦੇ ਕਾਰਨ ਜੋ ਮੈਂ ਆਪਣੀਆਂ ਪ੍ਰਾਰਥਨਾਵਾਂ ਦੇ ਉੱਤਰ ਨਹੀਂ ਪਾ ਰਿਹਾ ਪਰਮੇਸ਼ਰ, ਔਰ ਸ਼ੈਤਾਨ ਮੈਨੂੰ ਉਹਨਾਂ ਚੀਜ਼ਾਂ ਨੂੰ ਸਮਝਣ ਤੋਂ ਰੋਕਦਾ ਪਰਮੇਸ਼ਰ ਖੁਦਾਵੰਦ, ਅੱਜ ਮੈਂ ਸਾਰੀਆਂ ਦੁਸ਼ਟ ਆਤਮਾ ਦੇ ਉੱਤੇ, ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ, ਸਾਰੇ ਗੁੱਝੇ ਗੁਨਾਹ ਪਾਪਾਂ ਦੇ ਉੱਤੇ, ਸਾਰੀਆਂ ਕਮੀਆਂ ਘਟੀਆਂ ਦੇ ਉੱਤੇ ਜੋ ਮੇਰੇ ਬੱਚਿਆਂ, ਮੇਰੇ ਹਸਬੈਂਡ, ਜੋ ਸਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਆਉਣ ਤੋਂ ਰੋਕਦੀਆਂ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਜੋ ਸਾਨੂੰ ਡਿਲੇ ਕਰਦੀਆਂ ਪਰਮੇਸ਼ਰ, ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਪਰਮੇਸ਼ਰ ਤੇਰੀ ਫਾਇਰ ਕਾਰਿਆ ਕਰੇ ਖੁਦਾਵੰਦ, ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Devil, catch fire, catch fire, catch fire. ਇੱਕ ਇੱਕ ਜਨ ਨੂੰ ਛੱਡ ਕੇ ਨਿਕਲ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। I command you in the name of Jesus. ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਪ੍ਰਾਰਥਨਾ ਕਰੋ ਆਪਣੇ ਬੱਚਿਆਂ ਦੇ ਲਈ ਕਿ ਹਰ ਇੱਕ ਉਹ ਦੁਸ਼ਟ ਜੋ ਤੁਹਾਡੇ ਬੱਚਿਆਂ ਦੇ ਵਿੱਚ ਕੰਮ ਕਰ ਰਿਹਾ, ਉਹਨਾਂ ਦੀ ਨੇਚਰ ਦੇ ਦੁਆਰਾ, ਹਰ ਇੱਕ ਉਹ ਡੈਵਲਿਸ਼ ਨੇਚਰ ਨੂੰ ਡਾਂਟਣਾ ਸ਼ੁਰੂ ਕਰੋ ਆਪਣੇ ਬੱਚਿਆਂ ਵਿੱਚੋਂ। ਜੋ ਬੱਚੇ ਤੁਹਾਨੂੰ ਤੰਗ ਕਰਦੇ ਆ, ਤੁਹਾਨੂੰ ਸਤਾਉਂਦੇ ਆ, ਉਹ ਤੁਹਾਡੇ ਬੱਚਿਆਂ ਦੀ ਗਲਤੀ ਨਹੀਂ, ਉਹਨਾਂ ਦੇ ਪਿੱਛੇ ਦੁਸ਼ਟ ਆਤਮਾਵਾਂ ਕੰਮ ਕਰਦੀਆਂ, ਸਪਿਰਿਟਸ ਕੰਮ ਕਰਦੀਆਂ। ਸਾਨੂੰ ਜ਼ਰੂਰਤ ਹੈ ਆਪਣੇ ਬੱਚਿਆਂ ਦੇ ਲਈ ਵਰਕ ਕਰਨ ਦੇ ਲਈ, ਉਹਨਾਂ ਦੇ ਉੱਤੇ ਪਰਮੇਸ਼ਰ ਦੀ ਸਾਮਰਥ ਨੂੰ ਰਿਲੀਜ਼ ਕਰਨ ਦੇ ਲਈ, ਉਹਨਾਂ ਦੇ ਲਈ ਪ੍ਰਾਰਥਨਾ ਕਰਨ ਦੇ ਲਈ। ਸੋ ਇਸ ਪ੍ਰਾਰਥਨਾ ਦੇ ਵਿੱਚ ਮੇਰੇ ਨਾਲ ਇੱਕ ਮਨ ਹੋ ਕੇ ਪ੍ਰਾਰਥਨਾ ਕਰੋ ਕਿ ਹੇ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾ ਸਾਡੇ ਬੱਚਿਆਂ ਦੇ ਪਿੱਛੇ ਆ, ਉਹਨਾਂ ਦੀ ਨੇਚਰ ਦੇ ਪਿੱਛੇ ਆ, ਡੈਵਲਿਸ਼ ਨੇਚਰ ਆ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਸਾਰੇ ਸ਼ੈਤਾਨੀ ਨੇਚਰ ਮੇਰੇ ਬੱਚਿਆਂ ਨੂੰ ਛੱਡ ਕੇ ਜਾਣ। ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਮੇਰੇ ਬੱਚਿਆਂ ਦੀ ਲਾਈਫ 'ਚੋਂ, ਉਹਨਾਂ ਦੀ ਨੇਚਰ 'ਚੋਂ, ਉਹਨਾਂ ਦੇ ਸੁਭਾਅ 'ਚੋਂ ਆਊਟ ਹੋਵੇ। ਰਿਲੀਜ਼ ਕਰੋ ਫਾਇਰ। ਕਹੋ ਕਿ ਮੈਂ ਆਪਣੇ ਬੱਚਿਆਂ ਚੋਂ ਕਮਾਂਡ ਕਰਦਾ ਤੈਨੂੰ, devil out, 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 out. ਉਹਨਾਂ ਦੇ ਨੇਚਰ ਚੋਂ ਆਊਟ ਹੋ। ਪਵਿੱਤਰ ਆਤਮਾ, ਜਿੰਨੇ ਡੈਵਲਿਸ਼ ਨੇਚਰ ਇਹਨਾਂ ਦੇ ਬੱਚਿਆਂ 'ਚ ਕੰਮ ਕਰ ਰਿਹਾ, ਜੋ ਉਹ ਨੇਚਰ ਦੇ ਦੁਆਰਾ ਇਹਨਾਂ ਨੂੰ ਡਿਸਟਰੈਕਟ ਔਰ ਡਿਸਟਰਬ ਕਰਦੇ ਆ ਸਪਿਰਿਟ ਵਿੱਚ, ਫਿਜ਼ੀਕਲੀ, ਪਰਮੇਸ਼ਰ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ ਹਾਂ। ਆਤਮਾ 'ਚ ਟੱਚ ਕਰੋ ਔਰ ਫਾਇਰ ਰਿਲੀਜ਼ ਕਰੋ ਮੇਰੇ ਨਾਲ ਇੱਕ ਮਨ ਹੋ ਕੇ। ਪਵਿੱਤਰ ਆਤਮਾ, ਤੇਰੀ ਸਾਮਰਥ ਇਹਨਾਂ ਦੇ ਬੱਚਿਆਂ ਨੂੰ ਟੱਚ ਕਰੇ। ਹਰ ਡੈਵਲਿਸ਼ ਨੇਚਰ ਚੋਂ ਇਹਨਾਂ ਦੇ ਬੱਚੇ ਆਜ਼ਾਦ ਹੋ ਜਾਣ। ਇਹਨਾਂ ਦੇ ਬੱਚਿਆਂ ਦੇ ਸੁਭਾਅ ਪਿਤਾ ਹੈਵਨਲੀ ਹੋ ਜਾਣ ਪਰਮੇਸ਼ਰ। ਹਰ ਤੰਗ ਕਰਨ ਵਾਲੀ ਦੁਸ਼ਟ ਆਤਮਾ, ਗੰਦੇ ਨੇਚਰ ਵਾਲੀ ਦੁਸ਼ਟ ਆਤਮਾ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, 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 ਅੱਗ ਉਤਰੇ। ਸੋ ਕਰੋ ਪ੍ਰਾਰਥਨਾ ਕਿ ਪਰਮੇਸ਼ਰ, ਮੈਂ ਤੇਰੇ ਅੱਗੇ ਅਨੁਗ੍ਰਹਿ ਮੰਗਦਾ ਆਪਣੇ ਬੱਚਿਆਂ ਦੇ ਲਈ, ਤੇਰੀ ਦਇਆ ਨੂੰ ਮੰਗਦਾ ਪਿਤਾ। ਜਿੰਨੇ ਸ਼ੈਤਾਨੀ ਹੱਥ, ਸ਼ੈਤਾਨੀ ਪਰਸਨ ਮੇਰੇ ਬੱਚਿਆਂ ਨੂੰ ਮਿਸਗਾਈਡ ਕਰ ਰਿਹਾ ਪਰਮੇਸ਼ਰ, ਮੇਰੇ ਬੱਚਿਆਂ ਦੇ ਪਿੱਛੇ ਆ, ਉਹਨਾਂ ਦੀ ਲਾਈਫ ਨੂੰ ਡਿਸਟਰੋਏ ਕਰਨਾ ਚਾਹੁੰਦੇ, ਉਹਨਾਂ ਦੀ ਕਾਲਿੰਗ ਚੋਂ ਉਹਨਾਂ ਨੂੰ ਬਾਹਰ ਕਰਨਾ ਚਾਹੁੰਦੇ ਆ ਪਿਤਾ, ਉਹਨਾਂ ਨੂੰ ਮਿਸਗਾਈਡ ਕਰ ਰਿਹਾ। ਅੱਜ ਉਹ ਸਾਰੇ ਸ਼ੈਤਾਨੀ ਪਰਸਨ ਮੇਰੇ ਬੱਚਿਆਂ ਦੀ ਲਾਈਫ ਚੋਂ, ਮੇਰੇ ਘਰਾਣੇ ਚੋਂ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ। ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰਾਂ ਦੇ ਲਈ ਪ੍ਰਾਰਥਨਾ ਕਰੋ। ਹਰ ਇੱਕ ਉਹ ਸ਼ੈਤਾਨੀ ਪਰਸਨ ਜੋ ਮੇਰੇ ਹਸਬੈਂਡ, ਮੇਰੀ ਵਾਈਫ, ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ ਮਿਸਗਾਈਡ ਕਰ ਰਿਹਾ ਵਾ, ਮਿਸਯੂਜ਼ ਕਰ ਰਿਹਾ ਵਾ, ਉਹਨਾਂ ਨੂੰ ਡਿਸਟਰੈਕਟ ਕਰ ਰਿਹਾ, ਉਹਨਾਂ ਦੀ ਕਾਲਿੰਗ ਚੋਂ ਬਾਹਰ ਕਰ ਰਿਹਾ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ, ਉਹਨਾਂ ਸਭ ਡੈਵਲਿਸ਼ ਪਰਸਨ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਕਹੋ ਕਿ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜਿੰਨੇ ਡੈਵਲਿਸ਼ ਲੋਕ ਆ ਮੇਰੇ ਪਰਿਵਾਰਾਂ ਦੇ ਪਿੱਛੇ, ਮੇਰੇ ਬੱਚਿਆਂ ਦੇ ਪਿੱਛੇ, ਉਹਨਾਂ ਦੀ ਨੇਚਰ ਦੇ ਪਿੱਛੇ, ਉਹਨਾਂ ਦੀ ਲਾਈਫ ਦੇ ਵਿੱਚ, ਅੱਜ ਪਰਮੇਸ਼ਰ ਤੇਰਾ ਆਤਮਾ ਉਹਨਾਂ ਨੂੰ ਨਾਸ਼ ਕਰੇ। ਉਹਨਾਂ ਦੇ ਉੱਤੇ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਉਹ ਕੰਫਿਊਜ਼ ਹੋ ਜਾਣ ਪਵਿੱਤਰ ਆਤਮਾ ਤੇਰੀ ਸਾਮਰਥ ਦੇ ਦੁਆਰਾ। ਔਰ ਪਿਤਾ, ਰਾਈਟ now ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਲੋਕ ਛੱਡ ਕੇ ਜਾਣ ਔਰ ਪਿਤਾ ਇੱਕ ਬਿਗ ਬਿਗ ਟੈਸਟਮਨੀ ਦੇ ਨਾਲ ਵਾਪਸ ਆਉਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਰੇਖੇ ਤੇ ਨੇਲੇ ਰੇ ਬੋਰੋ ਸ਼ੇਖੇ ਤੇ ਨੇਲੇ ਰੇ ਬੇਰੇ।
ਰੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਰਾਪਾ ਯਾਖਾ ਥਾਨਾ ਲਾਰਾ ਬਾਰਾ। ਜਿੰਨੇ ਅੱਜ ਰੋਗੀ ਮੇਰੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ, ਪਰਮੇਸ਼ਵਰ ਤੁਹਾਨੂੰ ਟੱਚ ਕਰ ਰਿਹਾ, ਤੁਹਾਨੂੰ ਹੀਲ ਕਰ ਰਿਹਾ ਇਸ ਪ੍ਰਾਰਥਨਾ ਦੇ ਦੌਰਾਨ। ਜਿੰਨੇ ਅਨੋਇੰਟਿੰਗ ਦਾ, ਇਸ ਗ੍ਰੇਸ ਦਾ ਆਨਰ ਕਰਦੇ, ਪਰਮੇਸ਼ਵਰ ਤੁਹਾਡੀਆਂ ਲਾਈਫਾਂ ਚੋਂ ਹਰ ਡਿਸਗ੍ਰੇਸ ਨੂੰ ਦੂਰ ਕਰ ਰਿਹਾ, ਤੁਹਾਨੂੰ ਆਨਰ ਦੇ ਰਿਹਾ, ਪਰਮੇਸ਼ਵਰ ਤੁਹਾਨੂੰ ਇੱਜ਼ਤ ਦੇ ਰਿਹਾ। ਜਿੰਨਿਆਂ ਨੇ ਤੁਹਾਨੂੰ ਬੇਇੱਜ਼ਤ ਕੀਤਾ, ਉਹੀ ਤੁਹਾਡੇ ਕੋਲ ਮਾਫੀ ਮੰਗਣਗੇ ਔਰ ਤੁਹਾਡੀ ਇੱਜ਼ਤ ਕਰਨਗੇ। ਅੱਜ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੀ ਲਾਈਫ ਤੇ ਪਰਮੇਸ਼ਵਰ ਤੁਹਾਨੂੰ ਗ੍ਰੇਟਨੈਸ ਦੇ ਨਾਲ ਬਲੈਸ ਕਰੇਗਾ। ਔਰ ਜਿੰਨੇ ਰੋਗੀ ਆ, ਅੱਜ ਤੋਂ ਬਾਅਦ ਤੁਹਾਡੀਆਂ ਰਿਪੋਰਟਸ ਪਰਮੇਸ਼ਵਰ ਚੇਂਜ ਕਰੇਗਾ, ਤੁਹਾਡੇ ਬਾਡੀ ਦੇ ਹਾਲਾਤਾਂ ਨੂੰ ਚੇਂਜ ਕਰੇਗਾ। ਹਰ ਰੋਗ ਤੁਹਾਨੂੰ ਛੱਡ ਕੇ ਜਾਵੇ ਯੀਸ਼ੂ ਮਸੀਹ ਦੇ ਨਾਮ। ਹਰ ਬਾਡੀ ਚੋਂ ਤੁਹਾਡੀ ਪੇਨ ਆਊਟ ਹੋਵੇ ਯੀਸ਼ੂ ਮਸੀਹ ਦੇ ਨਾਮ। ਗੁੰਗੀਆਂ ਬਹਿਰੀਆਂ ਆਤਮਾ, ਇਨਫੈਕਸ਼ਨ, ਵਾਇਰਸ, ਕਿਡਨੀਆਂ ਦੇ ਰੋਗ ਤੁਹਾਨੂੰ ਛੱਡ ਕੇ ਜਾਣ, ਲੀਵਰ ਦੇ ਰੋਗ ਤੁਹਾਨੂੰ ਛੱਡ ਕੇ ਜਾਣ, ਤੁਹਾਡੇ ਅੰਗਾਂ ਦੇ ਪਰਮੇਸ਼ਰ ਦਰਦ ਖਤਮ ਕਰੇ ਰਾਈਟ now ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਸਕਿਨ ਡਿਜ਼ੀਜ਼ ਤੁਹਾਨੂੰ ਛੱਡ ਕੇ ਜਾਵੇ ਪਵਿੱਤਰ ਆਤਮਾ ਦੀ ਸਾਮਰਥ ਦੇ ਦੁਆਰਾ। ਹਰ ਫੇਲਿਅਰ ਸਪਿਰਿਟ ਤੁਹਾਡੀਆਂ ਬਾਡੀਜ਼ ਚੋਂ ਆਊਟ ਹੋਣ, ਤੁਹਾਡੀ ਜ਼ਿੰਦਗੀ ਚੋਂ ਆਊਟ ਹੋਣ। ਡਾਕੂਮੈਂਟਸ, ਫਾਈਲਸ ਤੁਹਾਡੇ ਫੇਵਰ ਪਾਉਣ ਪਵਿੱਤਰ ਆਤਮਾ ਦੀ ਸਾਮਰਥ ਦੇ ਦੁਆਰਾ। ਤੁਹਾਡੇ ਲਈ ਬੰਦ ਰਸਤੇ ਖੁੱਲ ਜਾਣ, ਅੱਛੀਆਂ ਜੌਬਸ ਦੇ ਪਰਮੇਸ਼ਰ ਤੁਹਾਡੇ ਲਈ ਰਸਤਿਆਂ ਨੂੰ ਖੋਲੇ। ਹਰ ਇੱਕ ਉਹ ਦੁਸ਼ਟ ਆਤਮਾ ਜਿਹਨੇ ਤੁਹਾਨੂੰ ਪਿੱਛੇ ਕੀਤਾ, ਤੁਹਾਨੂੰ ਡਿਲੇ ਕੀਤਾ, ਤੁਹਾਡੀ ਲਾਈਫ ਦੀ ਬਲੇਸਿੰਗ ਨੂੰ ਰੋਕਿਆ ਹੋਇਆ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ। ਨਸ਼ੇ ਦੀਆਂ ਆਤਮਾ ਤੁਹਾਡੇ ਘਰਾਂ ਪਰਿਵਾਰਾਂ ਚੋਂ ਤੁਹਾਡੇ ਲੋਕਾਂ ਨੂੰ ਛੱਡ ਕੇ ਜਾਣ, ਤੁਹਾਡੇ ਹਸਬੰਡ ਨੂੰ, ਤੁਹਾਡੇ ਬੱਚਿਆਂ ਨੂੰ ਛੱਡ ਕੇ ਜਾਣ। ਨਸ਼ੇ ਦੀਆਂ ਆਤਮਾ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਦੁਸ਼ਟ ਆਤਮਾਵਾਂ ਤੁਹਾਨੂੰ ਛੱਡ ਕੇ ਜਾਣ, ਤੁਹਾਡੇ ਘਰਾਂ ਪਰਿਵਾਰਾਂ ਚੋਂ ਆਊਟ ਹੋਣ। ਕਹੋ ਕਿ ਪਰਮੇਸ਼ਰ, ਮੈਂ ਯਾਕੂਬ ਦੇ ਘਰਾਣੇ 'ਚ ਕੋਈ ਜਾਦੂ ਕੋਈ ਟੋਣਾ ਮੇਰੀ ਲਾਈਫ ਦਾ ਹਿੱਸਾ ਨਹੀਂ ਆ। ਪਰਮੇਸ਼ਰ, ਅੱਜ ਉਹ ਸਾਰੇ ਜਾਦੂ ਟੋਣਿਆਂ ਦੇ ਵਜੂਦ, ਕਹੋ ਕਿ ਪਵਿੱਤਰ ਆਤਮਾ ਤੇਰੀ ਫਾਇਰ ਦੇ ਦੁਆਰਾ, ਤੇਰੇ ਮਸਹ ਦੇ ਦੁਆਰਾ ਖਤਮ ਹੋ ਜਾਣ। ਅੱਜ ਮੈਨੂੰ, ਮੇਰੇ ਘਰਾਣੇ ਨੂੰ ਆਜ਼ਾਦ ਕਰ ਹਰ ਦੁਸ਼ਟ ਆਤਮਾ ਤੋਂ, ਹਰ ਇੱਕ ਜਾਦੂ ਟੋਣੇ ਤੋਂ। ਪਰਮੇਸ਼ਰ, ਤੇਰੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਹਰ ਜਾਦੂ ਟੋਣੇ ਦੇ ਉੱਤੇ ਪਵਿੱਤਰ ਆਤਮਾ ਤੇਰੀ ਫਾਇਰ ਉਤਰੇ। ਔਰ ਪਰਮੇਸ਼ਰ, ਤੇਰਾ ਇੱਕ ਇੱਕ ਜਨ ਪਰਮੇਸ਼ਰ ਬਿਗ ਬਿਗ ਟੈਸਟੀਮਨੀ ਤੇਰੀ ਮਹਿਮਾ ਦੇ ਨਾਲ ਖੜਾ ਹੋਵੇ। ਇੱਕ ਇੱਕ ਜਨ ਨੂੰ ਮੈਂ ਤੇਰੇ ਹੱਥਾਂ 'ਚ ਦਿੰਦੀ, ਤੇਰੇ ਲਹੂ 'ਚ ਛੁਪਾਉਣੀ ਆ ਪਰਮੇਸ਼ਰ। ਅੱਜ ਤੋਂ ਬਾਅਦ ਜਿੰਨੇ ਲੋਕ ਪਰਮੇਸ਼ਰ ਤੇਰੇ ਸੁਸਮਾਚਾਰ ਨੂੰ ਲੈ ਕੇ ਜਾਣ ਪਰਮੇਸ਼ਰ, ਮੇਰੀ ਪ੍ਰਾਰਥਨਾ ਪਿਤਾ, ਤੇਰਾ ਹੈਵਨ ਇਹਨਾਂ ਦੇ ਲਈ ਖੁੱਲੇ, ਡਿਵਾਈਨ ਹੈਲਪਰ ਇਹਨਾਂ ਦੇ ਲਈ ਰਿਲੀਜ਼ ਕਰ ਪਰਮੇਸ਼ਰ। ਔਰ ਖੁਦਾਵੰਦ, ਐਸੀ ਗ੍ਰੇਸ ਵਿੱਚ ਲੈ ਜਾ ਇਹਨਾਂ ਨੂੰ ਪਰਮੇਸ਼ਰ, ਸਭ ਤੋਂ ਅਲੱਗ ਕਰ ਦੇ ਪਰਮੇਸ਼ਰ, ਔਰ ਤੇਰਾ ਅਨੁਗ੍ਰਹਿ ਇਹਨਾਂ ਨੂੰ ਘੇਰ ਲਵੇ ਪਰਮੇਸ਼ਰ। ਖੁਦਾਵੰਦ, ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਤੇਰੇ ਲਹੂ 'ਚ ਛੁਪਾਉਣ, ਇਹਨਾਂ ਦੇ ਸਾਰੇ ਸਫ਼ਰ ਮੁਬਾਰਕ ਕਰ, ਇਹਨਾਂ ਨੂੰ ਬਲੈਸ ਕਰ ਪਿਤਾ, ਇਹਨਾਂ ਦਾ ਆਉਣਾ ਜਾਣਾ ਬਲੈਸ ਕਰ। ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਪਰਮੇਸ਼ਰ। ਤੇਰਾ ਲਹੂ ਇਹਨਾਂ ਨੂੰ ਪ੍ਰੋਟੈਕਟ ਕਰੇ, ਬਲੈਸ ਕਰੇ ਪਰਮੇਸ਼ਰ। ਇਹ ਤੇਰੇ ਗ੍ਰੇਸ ਦੇ ਨੀਚੇ ਵਧਦੇ ਜਾਣ, ਤੇਰੇ ਸਵਰਗੀ ਦੂਤ ਇਹਨਾਂ ਦੇ ਅੱਗੇ ਹੋ ਕੇ ਚੱਲਣ, ਤੇਰਾ ਪਵਿੱਤਰ ਆਤਮਾ ਇਹਨਾਂ ਦੀ ਅਗਵਾਈ ਕਰੇ, ਹਰ ਪਾਪ ਤੋਂ, ਹਰ ਬੁਰਾਈ ਤੋਂ ਇਹਨਾਂ ਨੂੰ ਬਚਾਵੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ, ਆਮੀਨ, ਆਮੀਨ।